ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਅੱਜ ਦੇ ਵਲੌਗ ਵਿੱਚ। ਸੋ ਅੱਜ ਅਸੀਂ ਜਾ ਰਹੇ ਹਾਂ ਮੇਰੀ ਭੈਣ ਦੀ ਘਰ ਜਿਹੜੀ ਬੇਟੀ ਸੂਈ ਹੋਈ ਸੀ, ਉਹਦੇ ਸਵਾ ਮਹੀਨੇ ਦੇ ਪ੍ਰੋਗਰਾਮ ਤੇ। ਸੋ ਚੈੱਕ ਕਰੋ ਲੁੱਕ। ਇਸ ਤੋਂ ਬਾਅਦ ਅਸੀਂ ਪਹੁੰਚ ਗਏ ਹੋਏ ਹਾਂ ਉੱਥੇ, ਭਾਜੀ ਨੂੰ ਮਿਲਦੇ ਹੋਏ ਮੰਮੀ ਹੁਣੀ। ਇਸ ਤੋਂ ਬਾਅਦ ਦੀਦੀ ਹੁਣਾਂ ਨੂੰ ਅਸੀਂ ਮਿਲਦੇ ਹੋਏ, ਭੂਈ ਹੁਣੀ ਵੀ ਸਾਡੇ ਤੋਂ ਪਹਿਲਾਂ ਪਹੁੰਚ ਗਏ ਸੀ, ਅਸੀਂ ਬਾਅਦ 'ਚ ਗਏ ਸੀ। ਤੇ ਉਸ ਤੋਂ ਬਾਅਦ ਅਸੀਂ ਹੋਏ ਪਕੌੜਿਆਂ ਦੇ ਵੱਲ ਜੀ। ਪਕੌੜੇ ਪਕੌੜੇ ਖਾਣ ਤੋਂ ਬਾਅਦ ਬਾਅਦ ਕੁਝ ਨਹੀਂ ਕੀਤਾ, ਫਿਲਹਾਲ ਪਕੌੜੇ ਹੀ ਖਾਈ ਜਾਣ ਡਏ। ਚੈੱਕ ਕਰੋ ਪਲੇਟ, ਪਲੇਟ ਮੈਂ ਦਿਖਾਈ ਨਹੀਂ ਸੀ, ਦਿਖਾਈ ਹੀ ਦਿਖਾਈ ਹੀ ਪਲੇਟ ਚੈੱਕ ਕਰੋ ਜੀ। ਇੰਨਾ ਕੁ ਖਾਧਾ ਮੈਂ, ਜ਼ਿਆਦਾ ਨਹੀਂ ਖਾਧਾ। ਇਸ ਤੋਂ ਬਾਅਦ ਆ ਸਾਰੇ ਜਾਣੇ ਬੈਠ ਗਏ ਅੰਦਰ। ਵੇਖੋ ਵੀ ਅੰਦਰ ਜਗ੍ਹਾ ਪਾਇਆ ਪਿਆ ਆ, ਜਗ੍ਹਾ ਨਹੀਂ ਹੈਗੀ, ਬਟ ਫਿਰ ਵੀ ਸਾਰੇ ਜਾਣੇ ਇੱਕ ਦੂਜੇ ਦੇ ਵਿੱਚ ਵੜ ਵੜ ਪਏ। ਦੇਖੋ, ਇਹਨਾਂ ਦੇ ਘਰ ਹੀ ਪ੍ਰੋਗਰਾਮ ਤੇ ਆਏ, ਆਪ ਰਮਾਨ ਆਏ ਜਵਾਕ ਦੋਨੋਂ ਭੈਣ ਭਰਾ ਸੁੱਤੇ ਹੋਏ ਆ। ਵੇਖੋ ਨਿੱਕੀ ਜਿਹੀ ਜਿਹਦਾ ਫੰਕਸ਼ਨ, ਉਹ ਵੀ ਸੁੱਤੀ ਹੋਈ ਆ, ਦੋਵੇਂ ਭੈਣ ਭਰਾ ਸੁੱਤੇ ਹੋਏ ਆ। ਸੋ ਇੱਦਾਂ ਹੀ ਕਾਫੀ ਟਾਈਮ ਸਾਰੀ ਫੈਮਿਲੀ ਬੈਠ ਕੇ ਗੱਲਾਂ ਬਾਤਾਂ ਕਰਦੀ ਰਹੀ। ਸਾਰੇ ਜਾਣੇ ਇੱਕ ਦੂਜੇ ਨਾਲ ਇੰਜੋਇਮੈਂਟ ਕਰ ਰਹੇ ਸੀ, ਗੱਲਾਂ ਬਾਤਾਂ ਮਾਰ ਰਹੇ ਸੀ ਅਤੇ ਹੱਸ ਖੇਡ ਰਹੇ ਸੀ। ਸਾਰੀ ਫੈਮਿਲੀ ਕਾਫੀ ਦੇਰ ਬਾਅਦ ਇਕੱਠੀ ਹੋਈ ਸੀ ਅਤੇ ਸਾਰੇ ਇੱਕ ਦੂਜੇ ਨਾਲ ਕਾਫੀ ਇੰਜੋਏ ਕਰ ਰਹੇ ਸੀ। ਉਸ ਤੋਂ ਬਾਅਦ ਇਹ ਆਪਸ 'ਚ ਕਾਫੀ ਦੇਰ ਗੱਲਾਂ ਬਾਤਾਂ ਕਰਦੇ ਰਹੇ। ਮੈਂ ਤੁਹਾਨੂੰ ਇਹਨਾਂ ਦੀਆਂ ਗੱਲਾਂ ਬਾਤਾਂ ਸੁਣਾਉਂਦੀ ਹਾਂ ਕੁਝ ਕੀ ਕੁਝ ਕਹਿ ਰਹੇ ਆ।
ਆਹ ਵੇਖੋ ਗਾਇਸ, ਮੇਰੀ ਟੀਮ। ਆਹ ਵੇਖੋ ਇੱਕ ਹੋਰ।
ਇਸ ਤੋਂ ਬਾਅਦ ਅਸੀਂ ਇਬਾਦਤ ਨਾਲ ਫੋਟੋਜ਼ ਕਰਾਉਣ ਲੱਗ ਗਏ। ਤੁਸੀਂ ਮੈਨੂੰ ਕਮੈਂਟ ਵਿੱਚ ਦੱਸਿਓ ਜ਼ਰੂਰ ਕਿ ਇਬਾਦਤ ਤੁਹਾਨੂੰ ਪਿਆਰੀ ਲੱਗੀ ਤੇ ਉਹਦਾ ਨਾਮ ਕਿੰਨਾ ਪਿਆਰਾ ਲੱਗਾ। ਉਸ ਤੋਂ ਬਾਅਦ ਭੂਆ ਜੀ ਹੁਣੀ ਦੀਦੀ ਉਹਨਾਂ ਨੂੰ ਸ਼ਗਨ ਪਾਉਣ ਲਈ ਬਿਠਾ ਲਿਆ। ਕੁਝ ਰਸਮਾਂ ਵਗੈਰਾ ਹੁੰਦੀਆਂ ਆ ਜੋ ਕਰਨੀਆਂ ਹੁੰਦੀਆਂ ਆ। ਸੋ ਭੂਆ ਜੀ ਸਾਰਾ ਸਮਾਨ ਵਗੈਰਾ ਦੀਦੀ ਉਹਨਾਂ ਨੂੰ ਦੇ ਰਹੇ ਸੀ ਅਤੇ ਉਸ ਤੋਂ ਬਾਅਦ ਵੀਰੇ ਨੇ ਇਬਾਦਤ ਨੂੰ ਚੈਨ ਅਤੇ ਝਾਂਜਰਾਂ ਗਿਫਟ ਕੀਤੀਆਂ। ਉਸ ਤੋਂ ਬਾਅਦ ਮੰਮੀ ਵੀਰੇ ਨੂੰ ਸ਼ਗਨ ਪਾਉਣ ਲੱਗ ਪਏ, ਵੀਰਾ ਅਤੇ ਭੂਈ। ਉਸ ਤੋਂ ਬਾਅਦ ਮੈਂ ਵੀ ਮੰਮੀ ਉਹਨਾਂ ਨੇ ਸ਼ਗਨ ਪਾਇਆ, ਫਿਰ ਮੈਂ ਵੀ ਮੰਮੀ ਉਹਨਾਂ ਨੇ ਹੀ ਇਬਾਦਤ ਨੂੰ ਝਾਂਜਰਾਂ ਗਿਫਟ ਕੀਤੀਆਂ ਸੀ ਅਤੇ ਮੈਂ ਝਾਂਜਰਾਂ ਪਾ ਰਹੀ ਸੀ। ਕਾਫੀ ਟਾਈਮ ਲੱਗ ਗਿਆ ਕਿਉਂਕਿ ਉਹ ਬਹੁਤ ਛੋਟੀ ਆ ਪਿਆਰੀ ਜਿਹੀ ਦੇ, ਰੋ ਰਹੀ ਸੀ ਉਹ ਅਤੇ ਉਹਨੂੰ ਪਾਉਣ 'ਚ ਕਾਫੀ ਝਾਂਜਰਾਂ ਟਾਈਮ ਲੱਗ ਗਿਆ ਮੈਨੂੰ।
ਲੀਨਾ ਨੂੰ ਮੂੰਹ ਕਰ।
ਫਿਰ ਅਸੀਂ ਦੀਦੀ ਉਹਨਾਂ ਨਾਲ ਫੋਟੋਜ਼ ਕਰਵਾਉਣ ਲੱਗ ਪਏ, ਫਿਰ ਮੰਮੀ ਉਹਨਾਂ ਵੀ ਫੋਟੋਜ਼ ਵਗੈਰਾ ਕਰਵਾਈਆਂ। ਫਿਰ ਅਸੀਂ ਆਪਸ 'ਚ ਫੋਟੋਜ਼ ਵਗੈਰਾ ਕਲਿੱਕ ਕਰਨ ਲੱਗ ਪਏ, ਮੈਂ, ਵੀਰਾ, ਭੂਈ, ਮੰਮੀ ਅਤੇ ਬਾਅਦ 'ਚੋਂ ਭੂਈ ਹੁਣੀ ਪਾਪਾ ਨਾਲ ਫੋਟੋਜ਼ ਬਾਹਰ ਆ ਕੇ ਕਲਿੱਕ ਕਰਵਾਈਆਂ। ਇੱਦਾਂ ਹੀ ਸਾਰੇ ਵਾਰੀ ਵਾਰੀ ਫੋਟੋਜ਼ ਕਰਵਾ ਰਹੇ। ਉਹ ਜਿਹੜੇ ਵਿਚਕਾਰ ਉਹ ਮੇਰੇ ਦਾਦੀ ਜੀ ਸੀ। ਇਸ ਤੋਂ ਬਾਅਦ ਅਸੀਂ ਸਾਰਿਆਂ ਨੇ ਵਾਰੀ ਵਾਰੀ ਫੋਟੋ ਕਰਵਾਈਆਂ, ਫਿਰ ਅਸੀਂ ਰੋਟੀ ਖਾਧੀ।
ਸੋ ਇਹ ਸੀ ਸਾਰਾ ਕੁਝ ਰੋਟੀ ਵਿੱਚ। ਅਤੇ ਉਸ ਤੋਂ ਬਾਅਦ ਆਹ ਵੇਖੋ, ਇਹਨਾਂ ਦੇ ਜਵਾਕਾਂ ਦਾ ਰੌਲਾ ਸੁਣਿਓ ਮਾੜਾ ਜਿਹਾ। ਫਿਰ ਮੈਂ ਕਾਫੀ ਟਾਈਮ ਇਬਾਦਤ ਨੂੰ ਖਿਡਾਇਆ, ਇਬਾਦਤ ਮੇਰੇ ਕੋਲ ਸੌਂ ਗਈ। ਉਸ ਤੋਂ ਬਾਅਦ ਦੀਦੀ ਉਹਨਾਂ ਨੇ ਸੂਟਾਂ ਦੀ ਮੈਚਿੰਗ ਕੀਤੀ ਸੀ, ਬੜੇ ਪਿਆਰੇ ਲੱਗ ਰਹੇ ਸੀ। ਉਸ ਤੋਂ ਬਾਅਦ ਹਰਦਿਲ ਦਾ ਡਾਂਸ। ਹਰਦਿਲ ਬੜਾ ਹੀ ਪਿਆਰਾ ਨੱਚ ਰਿਹਾ ਸੀ। ਉਸ ਤੋਂ ਬਾਅਦ ਅਸੀਂ ਵੀ ਸਾਰਿਆਂ ਨੇ ਨੱਚਣ ਲੱਗ ਪਏ। ਦੇਖੋਗੇ ਵੀਡੀਓ।
ਹਰ ਦਿਲ ਦਾ ਬੂਥਾ ਵੇਖੋ।
ਇਸ ਤੋਂ ਬਾਅਦ ਹੋ ਗਿਆ ਜੀ ਡਾਂਸ ਬਸ। ਸੋ ਸਾਰੀ ਵੀਡੀਓ ਵਿੱਚ ਤੁਸੀਂ ਮੁਸਕਾਨ ਨੂੰ ਨਹੀਂ ਦੇਖਿਆ ਹੋਣਾ, ਮੁਸਕਾਨ ਕਿਉਂਕਿ ਨਖਰੇ ਬਹੁਤ ਜ਼ਿਆਦਾ ਕਰਦੀ ਹੈ। ਸੋ ਬਾਏ ਬਾਏ ਟਾਈਮ ਮੁਸਕਾਨ ਦੇ ਨਖਰੇ ਥੋੜ੍ਹੇ ਜਿਹੇ ਘੱਟ ਹੋ ਗਏ ਅਤੇ ਮਸਾਂ ਹੀ ਥੋੜ੍ਹਾ ਜਿਹਾ ਮੂਡ ਸੈੱਟ ਕੀਤਾ ਗਿਆ ਮੁਸਕਾਨ ਦਾ। ਸੋ ਮੁਸਕਾਨ ਹੁਣੀ ਚੱਲ ਗਏ, ਇਸ ਤੋਂ ਬਾਅਦ ਭੂਆ ਜੀ ਹੁਣੀ, ਉਸ ਤੋਂ ਬਾਅਦ ਅਸੀਂ ਵੀ ਚੱਲਣ ਲੱਗੇ ਹਾਂ ਬਸ। ਸਾਰੇ ਦੀਦੀ ਉਹਨਾਂ ਨੂੰ ਬਾਏ ਬਾਏ ਕਰਦੇ ਹੋਏ। ਇਸ ਤੋਂ ਬਾਅਦ ਅਸੀਂ ਆ ਗਏ ਰਸ ਘਰ ਅਤੇ ਘਰ ਆਉਂਦੇ ਆਉਂਦੇ ਕਾਫੀ ਹਨੇਰਾ ਹੋ ਗਿਆ ਸੀ। ਬਾਏ ਬਾਏ, ਵਲੌਗ ਇੱਥੋਂ ਤੱਕ ਆ। ਸੋ ਇਹ ਮੇਰਾ ਫਸਟ ਫੁੱਲ ਵਲੌਗ ਸੀ, ਸੋ ਪਲੀਜ਼ ਸਪੋਰਟ। ਸੋ ਜੇ ਤਾਂ ਵਲੌਗ ਪਸੰਦ ਆਉਂਦਾ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਬਾਕੀ ਸਪੋਰਟ ਕਰੋ। ਬਾਏ।